ਉਹ ਸਮੇਂ ਦੀ ਗੱਲ ਨੂੰ ਯਾਦ ਕਰੀਏ ਜਦੋਂ ਇੱਕ ਇੱਕ ਮਹੀਨਾ ਖਾਲਸਾ ਭੁੱਖਾ ਰਹਿ ਕੇ ਵੀ ਕਹਿੰਦਾ ਹੁੰਦਾ ਸੀ ਚੜ੍ਹਦੀ ਕਲਾ ਵਾ, ਤੇ ਅੱਜ ਇੱਕ ਦਿਨ ਕੱਢਣਾ ਇਹਨਾਂ ਲਈ ਔਖਾ ਹੋ ਗਿਆ। ਕਿਹੜੇ ਖਾਲਸੇ ਦੀ ਗੱਲ ਕਰੀਏ? ਇਹ ਤਾਂ ਮੈਂ ਇਹ ਸਮਝਦਾ ਵਾਂ ਕਿ ਬਾਣੇ ਜ਼ਰੂਰ ਕਲਗੀਧਰ ਪਾਤਸ਼ਾਹ ਦੇ ਪਾਏ ਨੇ, ਪਰ ਸੱਚ ਵਾਲਾ ਪਹਿਰਾ ਅੱਜ ਨਹੀਂ ਹੈਗਾ ਖਾਲਸਾ ਜੀ। ਜਦੋਂ ਤੱਕ ਸਾਡੇ ਮਨਾਂ ਦੇ ਵਿੱਚ ਬਾਣੀ ਦਾ ਵਾਸਾ ਨਹੀਂ ਨਾ ਹੁੰਦਾ, ਉਦੋਂ ਤੱਕ ਸਮਝ ਲਿਓ ਕਿ ਅਸੀਂ ਇੱਕ ਉਹ ਖਾਲਸੇ ਆ ਜਿਨ੍ਹਾਂ ਨੂੰ ਮਹਾਰਾਜ ਨੇ ਕਿਹਾ ਸੀ ਮਲੇਛ ਖਾਲਸਾ ਪੈਦਾ ਹੋਏਗਾ ਦੁਨੀਆ ਤੇ। ਤੇ ਉਹ ਮਲੇਛ ਖਾਲਸਾ ਕੀ ਕਰਿਆ ਕਰੇਗਾ? ਉਹ ਹਮੇਸ਼ਾ ਮਾਇਆ ਨੂੰ ਜੱਫੀਆਂ ਪਾਇਆ ਕਰੇਗਾ। ਤੇ ਜੇ ਕਿਤੇ ਮੇਰਾ ਇੱਕ ਵੀ ਖਾਲਸਾ ਉਹਨਾਂ ਦੇ ਵਿੱਚ ਪੈਦਾ ਹੋ ਜਾਏਗਾ ਨਾ, ਉਹਨਾਂ ਦਾ ਜਿਊਣਾ ਦੁਰਭਰ ਕਰ ਦਿਆ ਕਰੇਗਾ ਖਾਲਸਾ ਜੀ। ਉਹ ਸਮਾਂ ਮਹਾਰਾਜ ਨੇ ਉਲੀਕਿਆ ਹੋਇਆ ਵਾ। ਮਹਾਰਾਜ ਕਹਿੰਦੇ, ਨਰਦ ਗਰਦ ਮੇਂ ਮਿਲਾਊਂ ਜੋ ਮਾਤੇ ਅਭਿਮਾਨ ਕੇ। ਜਿਨ੍ਹਾਂ ਨੂੰ ਅਭਿਮਾਨ ਚੜ੍ਹ ਗਿਆ ਨਾ, ਹੰਕਾਰ ਚੜ੍ਹ ਗਿਆ, ਮਹਾਰਾਜ ਦੇ ਵਚਨ ਜੇ, ਜਿਹੜੇ ਕਲਗੀਧਰ ਪਾਤਸ਼ਾਹ ਨੇ ਦੁਨੀਆ ਤੇ ਰਾਜ ਕਰਕੇ ਵੀ ਦਿਖਾਇਆ ਤੇ ਜੰਗਾਂ ਜਿੱਤ ਕੇ ਵੀ ਦਿਖਾਈਆਂ, ਨਿਸ਼ਾਨ ਨਗਾਰੇ ਪ੍ਰਗਟ ਕਰਕੇ ਵੀ ਦਿਖਾਏ, ਤੇ ਮੁੜ ਕੇ ਕਹਿ ਕੇ ਗਏ ਕਿ ਖਾਲਸਾ ਜੀ, ਜਬ ਇਹ ਕਰੇ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਹ ਮਰਦੇ ਨੇ ਮਰ ਜਾਣ, ਇਹ ਮੇਰਾ ਬਾਣਾ ਨਹੀਂ ਪਾਇਆ ਇਹਨਾਂ ਨੇ, ਇਹ ਬਹਿਰੂਪੀਏ ਨੇ, ਇਹਨਾਂ ਲੋਕਾਂ ਤੇ ਵਿਸ਼ਵਾਸ ਨਾ ਕਰਿਓ, ਕਿਉਂਕਿ ਇਹ ਜੇ ਮੇਰਾ ਬਾਣਾ ਪਾਇਆ ਹੋਏ ਤੇ ਇਹ ਦੂਜੇ ਕੰਨੀਂ ਪਤਾ ਵੀ ਨਾ ਲੱਗਣ ਦੇਣ ਕਿ ਇਹਨਾਂ ਨੂੰ ਭੁੱਖ ਸਤਾ ਰਹੀ ਹੈ ਕਿ ਬਿਮਾਰੀ ਸਤਾ ਰਹੀ ਹੈ। ਖਾਲਸਾ ਜੀ, ਇਹ ਕੋਈ ਸੌਖਾ ਨਹੀਂ ਬਾਣਾ ਪਾਣਾ ਦੁਨੀਆ ਤੇ। ਇਹ ਬਾਣੇ ਨੂੰ ਤਿਆਰ ਬਰ ਤਿਆਰ ਰੱਖਣਾ, ਚੜ੍ਹਦੀ ਕਲਾ 'ਚ ਰਹਿਣਾ, ਇਹ ਖਾਲਸਾ ਜੀ ਸਮੇਂ ਦਾ ਪ੍ਰਤੀਕ ਹੈ। ਅੱਜ ਜੇ ਸਮੇਂ ਨੇ ਮਾੜੀ ਮਾਰ ਮਾਰੀ ਤੇ ਉਹ ਕਿਹਨਾਂ ਨੇ ਮਾਰੀ? ਜਿਨ੍ਹਾਂ ਲੋਕਾਂ ਦੇ ਕੋਲ ਹਜ਼ਾਰਾਂ ਹਜ਼ਾਰਾਂ ਬੰਦਾ ਸਿਕਿਉਰਿਟੀ ਹੁੰਦੀ ਹੈ, ਉਹ ਸਾਡੇ ਤੇ ਰਾਜ ਕਰ ਰਹੇ ਨੇ। ਤੇ ਜਿਹੜਾ ਖਾਲਸਾ 1.25 ਲੱਖ ਗੱਜਿਆ ਪਹਿਲੇ ਸਮਿਆਂ 'ਚ, ਉਹਨੂੰ ਅੱਜ ਮਾੜਾ ਕਿਹਾ ਜਾ ਰਿਹਾ। ਇਹ ਕਿੱਥੋਂ ਦੀ ਕਹਾਣੀਆਂ ਨੇ ਖਾਲਸਾ ਜੀ? ਅੱਜ ਸਾਡੇ ਖਾਲਸੇ ਨੂੰ 100 ਸਾਲ ਦਾ ਵਕਫਾ ਹੋ ਗਿਆ ਕਿ ਉਹਨੇ ਆਪਣੇ ਹੱਥੋਂ ਸਾਰੀ ਕਮਾਂਡ ਐਸਜੀਪੀਸੀ ਦੇ ਹੱਥ 'ਚ ਦੇ ਦਿੱਤੀ। ਕਿਉਂ ਦਿੱਤੀ? ਖਾਲਸਾ ਜੀ, ਖਾਲਸਾ ਕਦੀ ਵੀ ਰਾਜ ਨਹੀਂ ਕਰਿਆ ਕਰਦਾ। ਖਾਲਸਾ ਕਹਿੰਦਾ, ਜੇ ਕੋਈ ਰਾਜ ਕਰ ਸਕਦਾ ਤੇ ਆ ਜੇ ਸਾਡੇ ਕੋਲ, ਜੇ ਕੋਈ ਗਰੀਬ ਨੂੰ ਰੋਟੀ ਖਵਾ ਸਕਦਾ ਤੇ ਖਵਾਏ, ਜੇ ਕਿਸੇ ਗਰੀਬ ਨੂੰ ਕੱਪੜਾ ਦੇ ਸਕਦਾ ਤੇ ਦੇ, ਜੇ ਕਿਸੇ ਗਰੀਬ ਦਾ ਪਾਲਣ ਪੋਸ਼ਣ ਕਰ ਸਕਦਾ ਤੇ ਦੇ, ਆਏ ਸਾਡੇ ਕੋਲ, ਅਸੀਂ ਉਹਨੂੰ ਰਾਜ ਦਿੰਦੇ ਆਂ। ਇਹ ਖਾਲਸੇ ਦੀ ਵਿਉਂਤਬੰਦੀ ਹੈ। ਪਰ ਮਾਫ ਕਰਨਾ, ਜਦੋਂ ਸਾਡੇ ਤੋਂ ਰਾਜ ਲੈਂਦੇ ਨੇ ਖਾਲਸੇ ਤੋਂ, ਉਦੋਂ ਨੀਵੇਂ ਹੋ ਕੇ ਲੇਲੜੀਆਂ ਕੱਢ ਕੇ ਲੈਂਦੇ ਨੇ, ਤੇ ਜਦੋਂ ਰਾਜ ਦੇ ਉੱਤੇ ਸੱਤਾ ਤੇ ਬਹਿ ਜਾਂਦੇ ਨੇ, ਉਦੋਂ ਖਾਲਸੇ ਨੂੰ ਕਹਿੰਦੇ ਨੇ, ਤੁਸੀਂ ਕੌਣ ਹੋ? ਪਰ ਖਾਲਸਾ ਜੀ, ਇਹ ਯਾਦ ਰੱਖਿਓ, ਕਦੀ ਵੀ ਖਾਲਸਾ ਕਿਸੇ ਦੇ ਅੱਗੇ ਹੱਥ ਅੱਡ ਕੇ ਰਾਜ ਨਹੀਂ ਮੰਗਦਾ ਹੁੰਦਾ। ਜੋ ਰਾਜ ਲੇਹੈਂ ਨਿਜ ਬਲ ਸੇ ਲੇਹੈਂ।
ਨਿਜ ਬਲ
ਖਾਲਸੇ ਦੀ ਰੀਤ ਆ, ਜਦੋਂ ਵੀ ਰਾਜ ਲੈਣਾ ਖਾਲਸੇ ਨੇ, ਹਮੇਸ਼ਾ ਆਪਣੇ ਬਲ ਦੇ ਨਾਲ ਲੈਣਾ, ਕਿਸੇ ਦੇ ਅੱਗੇ ਲੇਲੜੀਆਂ ਨਹੀਂ ਜੇ ਕੱਢਣੀਆਂ। ਮਹਾਰਾਜ ਨੇ ਕਿਹਾ, ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ, ਨੰਗਾ ਭੁੱਖਾ ਆਰਥੀਆ ਖਾਲੀ ਕੋਈ ਨਾ ਜਾਏ। ਨਾਨਕ ਆਖੇ ਰੁਕਨਦੀਨ, ਇਹ ਵਰਤੇਗੀ ਰੀਤ, ਕਰਨੀ ਨਾਮਾ ਜੋ ਪੜੈ ਵਧੈ ਸਾਹਿਬ ਸਿਉ ਪ੍ਰੀਤ। ਮਹਾਰਾਜ ਕਹਿੰਦੇ, ਜਿਹੜਾ ਕਰਨੀ ਨਾਮੇ ਦਾ ਜਾਪ ਕਰੇਗਾ ਨਾ ਸੰਗਤ ਜੀ, ਉਹਦੀ ਖਾਲਸੇ ਦੇ ਨਾਲ ਪ੍ਰੀਤ ਵਧਿਆ ਕਰੇਗੀ, ਕਿਉਂਕਿ ਮਹਾਰਾਜ ਨੇ ਪਹਿਲਾਂ ਹੀ ਕਰਨੀ ਨਾਮੇ 'ਚ ਆਪਣਾ ਰਾਜ ਦੀ ਗੱਲ ਕਰ ਦਿੱਤੀ ਹੈ। ਅੱਜ ਅਸੀਂ ਭੋਲੇ ਲੋਕ ਸਿਰਫ ਆਪਣੇ ਘਰਾਂ ਤੱਕ।